ਰਾਤ ਨੂੰ ਜੰਗ ਰੁਕਣ ਤੋਂ ਬਾਅਦ ਹੁਣ ਡੌਨਲਡ ਟਰੰਪ ਨੇ ਫਿਰ ਤੋਂ ਐਂਟਰੀ ਮਾਰ ਦਿੱਤੀ ਹੈ ਇੱਕ ਨਵੇਂ ਐਲਾਨ ਦੇ ਨਾਲ। ਇਹ ਨਵਾਂ ਐਲਾਨ ਕੀ ਹੈ ਅਤੇ ਇਸ ਨਵੇਂ ਐਲਾਨ ਦੇ ਨਾਲ ਕੀ ਪ੍ਰਭਾਵ ਪਵੇਗਾ, ਕੀ ਆਪਣੇ ਲੋਕਾਂ ਨੂੰ ਫਾਇਦਾ ਹੋਵੇਗਾ, ਜਾਣ ਲਵੋ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST। ਰਾਤ ਜੋ ਹੈ ਉਹ ਜੰਗ ਰੁਕਣ ਦੀ ਗੱਲ ਆਖੀ ਗਈ, ਆਖਿਆ ਗਿਆ ਕਿ ਸੀਜ਼ ਫਾਇਰ ਜਿਹੜਾ ਹੈ ਉਹ ਲਾਗੂ ਹੋ ਗਿਆ ਹੈ, ਪਰ ਇਸ ਦੇ ਵਿਚਕਾਰ ਹੀ ਬਹੁਤ ਸਾਰੇ ਮੀਡੀਆ ਰਿਪੋਰਟਸ ਦੇ ਵਿੱਚ ਖਬਰਾਂ ਚੱਲੀਆਂ ਕਿ ਜੀ ਪਾਕਿਸਤਾਨ ਨੇ ਸੀਜ਼ ਫਾਇਰ ਦੀ ਉਲੰਘਣਾ ਕੀਤੀ ਹੈ, ਉਸਨੇ ਕਸ਼ਮੀਰ ਦੇ ਵਿੱਚ ਗੋਲਾਬਾਰੀ ਕੀਤੀ ਹੈ। ਹਾਲਾਂਕਿ ਬਹੁਤ ਸਾਰੇ ਥਾਵਾਂ ਤੇ ਕਿਹਾ ਗਿਆ ਕਿ ਨਹੀਂ, ਜੋ ਉਲੰਘਣਾ ਹੈ ਉਹ ਨਹੀਂ ਹੋਈ ਹੈ। ਹਾਲਾਂਕਿ ਇਹਦੀ ਸਾਰੀ ਜਾਣਕਾਰੀ ਜਿਹੜੀ ਹੈ ਉਹ ਡੌਨਲਡ ਟਰੰਪ ਨੇ ਸਭ ਤੋਂ ਪਹਿਲਾਂ ਦਿੱਤੀ ਸੀ। ਡੌਨਲਡ ਟਰੰਪ ਨੇ ਹੀ ਸਭ ਤੋਂ ਪਹਿਲਾਂ ਪੋਸਟ ਪਾ ਕੇ ਆਖਿਆ ਸੀ ਕਿ ਜੋ ਸੀਜ਼ ਫਾਇਰ ਹੈ ਉਹ ਲਾਗੂ ਹੋ ਗਿਆ ਤੇ ਉਹਨੇ ਦੋਵੇਂ ਮੁਲਕਾਂ ਨੂੰ ਵਧਾਈ ਦਿੱਤੀ ਸੀ ਅਤੇ ਉਸ ਤੋਂ ਬਾਅਦ ਵਿਦੇਸ਼ ਮੰਤਰੀ ਨੇ ਵੀ ਇਸ ਦੀ ਪੁਸ਼ਟੀ ਕਰ ਦਿੱਤੀ ਸੀ। ਹੁਣ ਡੌਨਲਡ ਟਰੰਪ ਨੇ ਇੱਕ ਫਿਰ ਨਵੀਂ ਪੋਸਟ ਪਾਈ ਹੈ। ਇਸ ਪੋਸਟ ਦੇ ਵਿੱਚ ਉਹਨਾਂ ਨੇ ਕੀ ਕੁਝ ਕਿਹਾ ਹੈ, ਇਹ ਜਾਣ ਲਵੋ। ਜੀ ਹਾਂ, ਉਹਨਾਂ ਨੇ ਆਪਣੇ ਭਾਰਤ ਦੇ ਨਾਲ ਤੇ ਪਾਕਿਸਤਾਨ ਦੇ ਨਾਲ ਵੀ ਉਹ ਵਪਾਰ ਕਰਨਗੇ, ਮਤਲਬ ਵਪਾਰ ਨੂੰ ਆਪਣੇ ਵਧਾਉਣਗੇ। ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਲਿਖਿਆ ਹੈ ਕਿ ਮੈਨੂੰ ਭਾਰਤ ਅਤੇ ਪਾਕਿਸਤਾਨ ਦੇ ਮਜ਼ਬੂਤ ਲੀਡਰਸ਼ਿਪ ਤੇ ਬਹੁਤ ਗਰਵ ਹੈ, ਮਤਲਬ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ। ਅਤੇ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਕੋਲ ਜੋ ਹੈ ਜਾਣਨ ਦੇ ਲਈ ਅਤੇ ਸਮਝਣ ਦੇ ਲਈ ਸ਼ਕਤੀ ਹੈ। ਇਸ ਤਣਾਅ ਨੂੰ ਰੋਕਣ ਦੇ ਸਮਾਂ ਜਿਹੜਾ ਹੈ ਉਹ ਆ ਗਿਆ ਹੈ, ਜਿਸ ਦੇ ਵਿੱਚ ਲੱਖਾਂ ਹੀ ਨਿਰਦੋਸ਼ ਲੋਕ ਜਿਹੜੇ ਨੇ ਉਹ ਮਾਰੇ ਜਾ ਸਕਦੇ ਸੀ। ਮੈਂ ਇਹਨਾਂ ਦੋਵਾਂ ਦੇਸ਼ਾਂ ਦੇ ਨਾਲ ਵਪਾਰ ਨੂੰ ਕਾਫੀ ਹੱਦ ਤੱਕ ਅੱਗੇ ਲੈ ਕੇ ਜਾ ਰਿਹਾ ਹਾਂ। ਤੇ ਉਹਨਾਂ ਨੇ ਨਾਲ ਹੀ ਕਿਹਾ ਕਿ ਮੈਂ ਦੋਨਾਂ ਦੇਸ਼ਾਂ ਦੇ ਨਾਲ ਮਿਲ ਕੇ ਕਸ਼ਮੀਰ ਦੇ ਸੰਬੰਧ ਨੂੰ ਵੀ ਜੋ ਹੈ ਉਹ ਠੀਕ ਕਰਾਂਗਾ, ਮੈਂ ਇਸ ਦਾ ਸਮਾਧਾਨ ਕੱਢਣ ਦੀ ਕੋਸ਼ਿਸ਼ ਕਰਾਂਗਾ। ਸੋ ਡੌਨਲਡ ਟਰੰਪ ਨੇ ਫਿਰ ਤੋਂ ਇੰਡੀਆ ਅਤੇ ਪਾਕਿਸਤਾਨ ਦੇ ਉਹ ਵਿਚੋਲਾ ਬਣ ਗਏ ਨੇ, ਫਿਰ ਤੋਂ ਵਿਚੋਲੇ ਬਣ ਕੇ ਉਹ ਗੱਲ ਕਰ ਰਹੇ ਨੇ ਤੇ ਆਖ ਰਹੇ ਨੇ ਕਿ ਮੈਂ ਦੋਵੇਂ ਦੇਸ਼ਾਂ ਦਾ ਸੰਬੰਧ ਜਿਹੜਾ ਹੈ ਉਹ ਠੀਕ ਕਰਾਂਗਾ ਤੇ ਦੋਵੇਂ ਦੇਸ਼ਾਂ ਦੇ ਵਿੱਚ ਵਪਾਰ ਨੂੰ ਵਧਾਵਾਂਗਾ। ਉਹਨਾਂ ਨੇ ਕਿਹਾ ਕਿ ਬਹੁਤ ਸਾਰੇ ਲੋਕ ਮਾਰੇ ਜਾ ਸਕਦੇ ਸੀ ਇਸ ਜੋ ਹੈ ਜੋ ਕੁਝ ਹੋਣ ਲੱਗਾ ਸੀ, ਜੋ ਕੁਝ ਦੰਗੇ ਫਸਾਦ ਜਾਂ ਕਹਿ ਲਓ ਜਾਂ ਤੁਸੀਂ ਕਹਿ ਲਓ ਕਿ ਜੋ ਕੁਝ ਮਿਜ਼ਾਈਲਾਂ ਛੱਡੀਆਂ ਜਾ ਰਹੀਆਂ ਸੀ, ਉਹਦੇ ਵਿੱਚ ਆਮ ਲੋਕਾਂ ਨੇ ਮਾਰੇ ਜਾਣਾ ਸੀ, ਜਿਸ ਕਰਕੇ ਜੋ ਲੀਡਰਸ਼ਿਪ ਨੇ ਫੈਸਲਾ ਲਿਆ ਹੈ ਉੱਤੇ ਮੈਨੂੰ ਬਹੁਤ ਮਾਣ ਹੈ। ਸੋ ਇਹ ਡੌਨਲਡ ਟਰੰਪ ਦੀ ਐਂਟਰੀ ਹੋਈ ਹੈ। ਤੁਸੀਂ ਡੌਨਲਡ ਟਰੰਪ ਦੀ ਇਸ ਐਂਟਰੀ ਨੂੰ ਕੀ ਕਹੋਗੇ, ਡੌਨਲਡ ਟਰੰਪ ਬਾਰੇ ਕੀ ਕਹੋਗੇ, ਡੌਨਲਡ ਟਰੰਪ ਦੀ ਇਸ ਵਿਚੋਲਗਿਰੀ ਬਾਰੇ ਕੀ ਕਹੋਗੇ, ਜਰੂਰ ਦੱਸਣਾ।